ਤੇ 9 ਹੁਣ 25 ਹੁਣ ਕੀ ਫਰਕ ਹੈ? 32 ਹੁਣ ਫਿਰ ਕੀ ਫਰਕ ਹੈ? 130 ਵੀ ਕਹਿ ਦੇਵੇ ਤਾਂ ਫਿਰ ਵੀ ਕੀ ਫਰਕ ਹੈ? ਯਾਰੋ, ਇਹ ਗੱਲ ਇਹ ਨਹੀਂ, ਪ੍ਰਤਾਪ ਸਿੰਘ ਬਾਜਵਾ ਕੋਈ ਇਹਨਾਂ ਦਾ ਸਟੋਰ ਕੀਪਰ ਨਹੀਂ ਆ, ਮੰਦਰ ਸੁਰੱਖਿਅਤ ਨਹੀਂ। ਤੇ ਯਾਰੋ, ਪ੍ਰਤਾਪ ਸਿੰਘ ਬਾਜਵਾ ਗੂੰਗਾ ਹੋ ਕੇ ਬਹਿ ਜਾਏ।
ਕਹਿੰਦੇ ਫਿਰ ਜੇ ਤੁਸੀਂ ਨਹੀਂ ਦੱਸਦੇ, ਇਹਦਾ ਮਤਲਬ ਤੇ ਕਹਿੰਦੇ ਤੁਸੀਂ ISI ਦੇ ਬੰਦੇ ਹੋ ਕਹਿੰਦੇ ਫਿਰ।
ਤੇ ਇਹਦਾ ਮਤਲਬ DGP ਵੀ ISI ਦਾ ਬੰਦਾ, ਉਹਨੂੰ ਨਹੀਂ ਪਤਾ 9 ਕਿੱਥੇ ਆ।
ਉਹਨਾਂ ਕੋਲ ਤਾਂ ਇੰਟੈਲੀਜੈਂਸ ਦੀ ਇਨਪੁਟ ਆਂਦੀ ਹੋਣੀ ਹੈ।
ਇਦਾਂ ਨਹੀਂ ਉਹ ਯਾਰ, ਇਨਪੁਟ ਹੈ, ਇਨਪੁਟ ਜ਼ਾਹਿਰ ਕਰ ਦੇਣ, ਨਹੀਂ ਜ਼ਾਹਿਰ ਕਰਨੀ ਚੁੱਪ ਹੋ ਜਾਣ। ਜੇ ਚੁੱਪ ਹੋਣਾ ਤਾਂ ਐਡੀ ਕਾਰਵਾਈ ਦੀ ਕੀ ਲੋੜ ਹੈ? ਉਹ
ਇਹੀ ਅਮਨ ਅਰੋੜਾ ਕਹਿ ਰਹੇ ਕਿ ਇਹ ਬਾਜਵਾ ਸਾਹਿਬ ਸਾਨੂੰ ਦੱਸ ਦਿੰਦੇ, ਕਹਿੰਦੇ ਐਵੇਂ ਕਾਂਗਰਸ ਕਹਿੰਦੇ ਸੜਕਾਂ ਤੇ ਰੁਲਦੀ ਫਿਰਦੀ ਪ੍ਰੋਟੈਸਟ ਕਰ ਰਹੀ ਹੈ, ਕਹਿੰਦੇ ਸਾਨੂੰ ਪਹਿਲਾਂ ਦੱਸ ਦਿੰਦੇ, ਕਹਿੰਦੇ ਅਸੀਂ ਨਾ FIR ਦਰਜ ਹੋਣੀ ਸੀ ਨਾ ਕਾਂਗਰਸ ਵਾਲੇ ਰੋਲ।
ਪੈਰਲਲ ਪ੍ਰੋਟੈਸਟ ਆਮ ਆਦਮੀ ਪਾਰਟੀ ਕਰ ਰਹੀ ਆ, ਇਹ ਕਾਹਦੇ ਲਈ? ਕਿ ਇਹ ਜਿਹੜਾ ਸੱਚ ਹੈ ਇਹਨੂੰ ਝੂਠ 'ਚ ਤਬਦੀਲ ਕੀਤਾ ਜਾਵੇ।
ਕਮਜ਼ੋਰੀ ਹੈ ਸਰਕਾਰ ਦੀ। ਜੇ ਸਰਕਾਰ 3 ਸਾਲ ਦੀ ਸਰਕਾਰ ਹੈ, ਜੇ ਅੱਜ ਇਹ ਕਹਿੰਦੀ ਹੈ ਵੀ ISI ਨਾਲ, ਫਿਰ ਹੁਣ ਤੱਕ ਸਰਕਾਰ 3 ਸਾਲ ਕੀ ਕਰਦੀ ਸੀ? ਇਹਦਾ ਮਤਲਬ ਸਰਕਾਰ ਦਾ ਤੰਤਰ ਪੰਤਰ ਸਭ ਫੇਲ ਹੋ ਗਿਆ।
ਇੰਟੈਲੀਜੈਂਸ ਕੱਚੀ ਹੈ ਫਿਰ ਸਰਕਾਰ ਦੀ।
100% ਕੱਚੀ ਹੈ। ਫਿਰ ਇਹਨਾਂ ਨੂੰ ਪਤਾ ਹੀ ਕੁਛ ਹੀ ਨਹੀਂਗਾ। ਇਸੇ ਕਰਕੇ ਤੇ ਇਹਨਾਂ ਨੂੰ ਬਾਕੀ ਬੰਬਾਂ ਦਾ ਨਹੀਂ ਪਤਾ ਲੱਗ ਰਿਹਾ।
ਤੁਹਾਨੂੰ ਕੀ ਲੱਗਦਾ ਕਿ ਬਾਕੀ ਬੰਬ ਜਿਹੜੇ ਪਏ ਹੋਏ ਨੇ ਪੰਜਾਬ ਦੇ ਵਿੱਚ ਜਾਂ ਫਿਰ ਉਹ ਕਿਸੇ ਪਾਸੇ ਨੂੰ ਅੱਗੇ ਪਿੱਛੇ ਨੇ?
ਇਹ ਪੰਜਾਬ ਪੁਲਿਸ ਨੂੰ ਸਭ ਕੁਝ ਪਤਾ ਹੈ।
ਇਹ ਪੰਜਾਬ ਦਾ DGP ਇਹ ਕਹਿ ਰਿਹਾ ਕਿ 18 ਗ੍ਰਨੇਡ ਫਟ ਚੁੱਕੇ ਆ ਜਿਹੜੇ ਚੌਂਕੀਆਂ ਦੇ ਉੱਪਰ, ਥਾਣਿਆਂ ਦੇ ਉੱਪਰ ਜਿਹੜਾ ਹਮਲਾ ਹੋਇਆ, ਤੇ ਜਦੋਂ DGP ਮੰਨ ਰਿਹਾ ਤੇ ਫਿਰ ਲੋਕ ਤਾਂ ਡਰਿਆ ਮਹਿਸੂਸ ਕਰ ਰਹੇ। ਉਹ ਬਾਜਵਾ ਸਾਹਿਬ ਨੂੰ ਅੰਦਰ ਲੈ ਕੇ ਗਏ ਆ, ਪੁੱਛ ਲੈਣ, ਬਾਜਵਾ ਸਾਹਿਬ ਦੱਸਣਗੇ।
ਠੀਕ, ਬਹੁਤ ਸ਼ੁਕਰੀਆ।
ਇਹ ਪੁੱਛਣ ਦਾ ਕੋਈ ਇਹ ਤਾਂ ਤਰੀਕਾ ਨਹੀਂ ਕਿ ਪਰਚਾ ਦੇ ਦਿਓ ਕਿਸੇ ਤੇ। ਇਸ ਕਰਕੇ ਜਿਹੜਾ ਪਹਿਲਾ ਪਰਚਾ ਜਿਹੜਾ ISI ਦੇ ਜਿਹੜੇ ਲਿੰਕ ਆ, ਉਹ ਮੈਨੂੰ ਲੱਗਦਾ ਭਗਤ ਜੀ ਦੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੋ ਸਕਦੇ ਆ।
ਤੂੰ BJP ਨਾਲ ਰਲ ਜਾ ਜੇ ਰਲਣਾ ਤਾਂ, ਕਿਸੇ ਹੋਰ ਨਾਲ ਵੀ ਜੇ ਰਲਣਾ ਤਾਂ ਰਲ ਜਾ, ਪਰ ਅਲਟੀਮੇਟਲੀ ਲੋਕੀ ਬਾਕੀ ਸਾਰਿਆਂ ਨੂੰ ਮਾਫ ਕਰ ਦਿੰਦੇ ਆ, ਰਲੇ ਹੋਇਆਂ ਨੂੰ ਮਾਫ ਨਹੀਂ ਕਰਦੇ। ਇਹ ਨਾ ਉਹ ਜਿੱਦਾਂ ਡੀਜੇ ਨਹੀਂ ਵੱਜਦਾ ਹੁੰਦਾ ਵੀ ਗਾਣਾ ਇੱਕ ਚੱਲਦਾ ਹੁੰਦਾ ਫਿਰ ਐਂ ਕਰਕੇ ਦੂਜਾ ਚੱਲਣ ਲੱਗ ਪੈਂਦਾ, ਇਹ ਉਦਾਂ ਦੀ ਸਰਕਾਰ ਹੈ।
ਪ੍ਰਗਟ ਸਿੰਘ ਜੀ ਨੇ ਸਾਡੇ ਨਾਲ, ਕਿਉਂਕਿ ਇਹ ਵੀ ਪੁਲਿਸ ਦੇ ਵਿੱਚ ਸੇਵਾਵਾਂ ਦੇ ਚੁੱਕੇ ਨੇ, ਕਿ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜਿਸ ਤਰੀਕੇ ਨਾਲ ਉਹਨਾਂ ਨੂੰ ਬੁਲਾਇਆ ਗਿਆ, ਇੱਥੇ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ ਜਾਂ ਨਹੀਂ। ਬਹੁਤ ਸਾਰੇ ਸਵਾਲ ਨੇ। ਸਰ, ਪਹਿਲਾਂ ਤਾਂ ਜਿਸ ਤਰੀਕੇ ਦੇ ਨਾਲ ਤੁਸੀਂ ਖੁਦ ਪੁਲਿਸ ਨਾਲ ਜੁੜੇ ਰਹੇ, ਸਾਰੀਆਂ ਚੀਜ਼ਾਂ ਦੇਖੀਆਂ ਸੀਗੀਆਂ, ਪਰ ਲੋਕਾਂ ਦਾ ਇਹ ਵੀ ਸਵਾਲ ਹੈ ਕਿ ਜਿਹੜੀਆਂ ਕਾਰਵਾਈਆਂ ਅਸਲ ਦੇ ਵਿੱਚ ਕਰਨੀਆਂ ਚਾਹੀਦੀਆਂ ਨੇ ਉੱਥੇ ਕਾਰਵਾਈਆਂ ਨਹੀਂ ਹੋ ਰਹੀਆਂ, ਤੇ ਜਿਸ ਤਰੀਕੇ ਨਾਲ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ FIR ਦਰਜ ਹੋ ਗਈ, ਮਿੰਟਾਂ ਦੇ ਵਿੱਚ ਬੁਲਾ ਲਿਆ, ਪਹਿਲਾਂ ਇਹਨੂੰ ਦੇਖਦੇ ਕਿਵੇਂ ਹੋ? ਤੇ ਅਸੀਂ ਪੁਲਿਸ ਦਾ ਵੀ ਤੁਹਾਡਾ ਪੁੱਛਣ ਦੇ।
ਦੇਖੋ, ਜਿਹੜੀ 353 ਸੈਕਸ਼ਨ ਹੈ ਤੇ 197 ਸੈਕਸ਼ਨ ਆ, ਉਹ ਇਹ ਕਹਿੰਦੀ ਆ ਕਿ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਤੇ ਤੁਹਾਡੇ ਜਿਹੜੇ ਬਿਆਨਬਾਜ਼ੀ ਆ ਉਹਦੇ ਨਾਲ ਕਿਤੇ ਹਿੰਸਾ ਭੜਕਣ। ਇਦਾਂ ਤਾਂ ਮੈਨੂੰ ਲੱਗਦਾ ਕੇਜਰੀਵਾਲ ਤੇ ਭਗਵੰਤ ਮਾਨ ਤੇ 100-100 FIR ਦਰਜ ਹੋਣੀ ਚਾਹੀਦੀ ਆ, ਕਿਉਂਕਿ ਰੋਜ਼ ਗਲਤ ਬਿਆਨਬਾਜ਼ੀ ਕਰਦੇ ਆ। ਕਦੀ ਕਹਿ ਦਿੰਦੇ ਆ ਕਿ ਸਾਡੇ ਕੋਲ ਇੰਟੈਲੀਜੈਂਸ ਇਨਫੋਰਮੇਸ਼ਨ ਨਹੀਂ ਹੈਗੀ, ਤੇ ਲੇਕਿਨ ਦੂਸਰਿਆਂ ਪਾਰਟੀਆਂ ਦੀਆਂ ਇੰਟਰਨਲ ਮੀਟਿੰਗਸ ਜਿਹੜੀਆਂ ਆ ਉਹਦੇ ਬਾਰੇ ਵੀ ਇਹਨਾਂ ਨੂੰ ਪਤਾ ਹੁੰਦਾ ਵੀ ਇੰਟਰਨਲ ਮੀਟਿੰਗ 'ਚ ਕੀ ਹੋਇਆ। ਔਰ ਦੂਸਰੀ ਗੱਲ ਹੈ, ਤੁਹਾਨੂੰ ਯਾਦ ਹੋਣਾ ਦਿੱਲੀ ਦੇ ਵਿੱਚ ਇਲੈਕਸ਼ਨ ਚੱਲ ਰਹੀ ਸੀ ਤਾਂ ਕੇਜਰੀਵਾਲ ਨੇ ਇੱਕ ਸਟੇਟਮੈਂਟ ਦਿੱਤੀ ਵੀ ਸਾਡੇ ਪਾਣੀਆਂ ਦੇ ਵਿੱਚ ਜ਼ਹਿਰ ਘੋਲ ਦਿੱਤਾ। ਇਲੈਕਸ਼ਨ ਕਮਿਸ਼ਨ ਨੇ ਨੋਟਿਸ ਕੀਤਾ ਸੀ, ਨੋਟਿਸ ਕਰਨ ਤੋਂ ਬਾਅਦ ਇਹਨਾਂ ਨੂੰ ਮਾਫੀ ਮੰਗਣੀ ਪਈ ਸੀ।
ਭਗਵੰਤ ਮਾਨ ਰੋਜ਼ ਇਦਾਂ ਦੀ ਗੱਲ ਕਰਦਾ। ਮੈਨੂੰ ਲੱਗਦਾ ਕਿ ਦੇਖੋ, ਭਾਰਤ ਭੂਸ਼ਣ ਆਸ਼ੂ ਤੇ ਪਰਚਾ ਦਰਜ ਕੀਤਾ, ਦੋਨੇ FIRਾਂ ਕੁਐਸ਼ ਹੋ ਗਈਆਂ। ਖਹਿਰਾ ਸਾਹਿਬ ਦੇ, ਕਿੱਕੀ ਢਿੱਲੋਂ ਦੇ, ਉਹਦੇ ਚੋਂ ਲੱਭਿਆ ਕੀ? ਇਹ ਜਿਹੜੀ FIR ਆ, ਜਿਹੜਾ ਇੱਕ ਲੋਟਸ ਆਪਰੇਸ਼ਨ ਨਹੀਂ ਹੋਇਆ ਸੀਗਾ, ਲੋਟਸ ਆਪਰੇਸ਼ਨ ਵਰਗੀ ਇਹ FIR ਹੈ, ਜਿਹੜਾ ਇਹਨਾਂ ਦਾ MLA ਕਹਿੰਦਾ ਸੀ ਨਾ ਵੀ ਸਾਨੂੰ 25-25 ਕਰੋੜ ਰੁਪਈਆ ਆਫਰ ਹੋਇਆ। ਸੋ ਇਸ ਕਰਕੇ ਇਹ ਸਿਰਫ ਤੇ ਸਿਰਫ ਇਹਨਾਂ ਦੀ ਜਦੋਂ ਵੀ ਸਰਕਾਰ ਗੋਡਿਆਂ ਭਾਨੇ ਆਉਂਦੀ ਆ, ਉਹਨੂੰ ਡਾਇਵਰਟ ਕਰਨ ਲਈ, ਟੈਨਸ਼ਨ ਨੂੰ ਡਾਇਵਰਟ ਕਰਨ ਲਈ ਸੋਸ਼ਲ ਮੀਡੀਆ ਕਿਉਂਕਿ ਬਹੁਤ ਜ਼ਿਆਦਾ ਯੂਜ਼ ਕਰਦੇ ਆ, ਇਹਨਾਂ ਨੂੰ 10% ਨੂੰ 100% ਬਣਾਉਣਾ ਆਉਂਦਾ ਤੇ 100% ਦਾ 10% ਘਟਾ ਕੇ ਦਿਖਾਉਣਾ ਆਉਂਦਾ। ਇਹ ਇਸ ਤਰ੍ਹਾਂ ਦੀ ਸਰਕਾਰ ਹੈਗੀ ਆ। ਸੋ ਮੈਨੂੰ ਲੱਗਦਾ ਇਹ ਕੋਈ ਬਹੁਤੀ ਚੰਗੇ ਜਿਹੜੀ ਗੱਲ ਆ ਉਹ ਨਹੀਂ ਹੋ ਰਹੀ। ਇਹਦੇ ਨਾਲ ਨਾ ਦੇਸ਼ ਨੂੰ ਫਾਇਦਾ ਹੋਣਾ, ਨਾ ਪੰਜਾਬ ਨੂੰ ਫਾਇਦਾ ਹੋਣਾ, ਨਾ ਭਗਵੰਤ ਮਾਨ ਨੂੰ ਹੀ ਫਾਇਦਾ ਹੋਣਾ। ਔਰ ਇੱਕ ਮੈਂ ਗੱਲ ਭਗਵੰਤ ਮਾਨ ਨੂੰ ਜ਼ਰੂਰ ਕਹਿਣੀ ਚਾਹੁੰਦਾ, ਤੁਹਾਨੂੰ ਯਾਦ ਹੋਣਾ ਬਾਦਲ ਪਰਿਵਾਰ ਤੇ ਕੈਪਟਨ ਪਰਿਵਾਰ ਰਲੇ ਸੀਗੇ ਤੇ ਲੋਕਾਂ ਨੇ ਉਹਨਾਂ ਦਾ ਕੀ ਹਸ਼ਰ ਕੀਤਾ। ਤੂੰ BJP ਨਾਲ ਰਲ ਜਾ ਜੇ ਰਲਣਾ ਤਾਂ, ਕਿਸੇ ਹੋਰ ਨਾਲ ਵੀ ਜੇ ਰਲਣਾ ਤਾਂ ਰਲ ਜਾ, ਪਰ ਅਲਟੀਮੇਟਲੀ ਲੋਕੀ ਬਾਕੀ ਸਾਰਿਆਂ ਨੂੰ ਮਾਫ ਕਰ ਦਿੰਦੇ ਆ, ਰਲੇ ਹੋਇਆਂ ਨੂੰ ਮਾਫ ਨਹੀਂ ਕਰਦੇ। ਸੋ ਇਸ ਕਰਕੇ ਇਹ ਬਿਲਕੁਲ ਜਿਹੜਾ ਗਲਤ ਕੰਮ ਹੋ ਰਿਹਾ ਔਰ ਮੈਨੂੰ ਲੱਗਦਾ ਕਿ ਸਰਕਾਰ ਨੂੰ ਇਸ ਗੱਲ ਨੂੰ ਸਮਝ ਲੈਣਾ ਚਾਹੀਦਾ। ਔਰ ਇਹ ਜਿਹੜੇ ਇਹੋ ਜਿਹੇ ਸ਼ਗੂਫੇ ਆ, ਕਿਉਂਕਿ ਸ਼ਗੂਫੇ ਛੱਡਦੇ ਆ ਇਹ ਨਾ, ਉਹ ਜਿੱਦਾਂ ਡੀਜੇ ਨਹੀਂ ਵੱਜਦਾ ਹੁੰਦਾ ਵੀ ਗਾਣਾ ਇੱਕ ਚੱਲਦਾ ਹੁੰਦਾ ਫਿਰ ਐਂ ਕਰਕੇ ਦੂਜਾ ਚੱਲਣ ਲੱਗ ਪੈਂਦਾ, ਇਹ ਉੱਦਾਂ ਦੀ ਸਰਕਾਰ ਹੈ। ਕਿਤੇ 12 ਘੰਟੇ ਵੀ ਕਿਸੇ ਇਸ਼ੂ ਤੇ ਖੜੇ ਨਹੀਂ ਰਹਿੰਦੇ ਔਰ ਮੈਨੂੰ ਲੱਗਦਾ ਯੂ ਟਰਨ ਮਾਰਦੇ ਰਹਿੰਦੇ।
ਸਰ, ਅਮਨ ਅਰੋੜਾ ਜਿਹੜੇ ਮੰਤਰੀ ਨੇ, ਉਹ ਕਹਿੰਦੇ ਕਿ ਨਜ਼ਰ ਆਏ ਕਿ ਪਹਿਲਾਂ ਤਾਂ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਕੰਨਾਂ ਨੂੰ ਜਿਹੜਾ ਹੱਥ ਲਾ ਕੇ ਕਿ ਸਾਡੇ ਤੋਂ ਗਲਤੀ ਹੋ ਗਈ ਹੈ ਕਿਹਾ ਗਿਆ। ਦੂਜਾ ਕਿ ਇਹਨਾਂ ਦਾ ਜਿਹੜਾ ਅੱਤਵਾਦੀਆਂ ਨਾਲ ਕਨੈਕਸ਼ਨ ਹੋ ਸਕਦਾ, ISI ਨਾਲ ਹੋ ਸਕਦਾ, ਪਾਕਿਸਤਾਨ ਦੇ ਨਾਲ ਇਹਨਾਂ ਦਾ ਕਨੈਕਸ਼ਨ ਹੋ ਸਕਦਾ, ਇਸ ਕਰਕੇ ਸੂਤਰ ਦੱਸਣਾ ਨਹੀਂ ਚਾਹੁੰਦੇ। ਕਹਿੰਦੇ ਜਾਂ ਤਾਂ ਸੂਤਰ ਦੱਸ ਦੇਣ ਕੌਣ ਹੈ।
ਇਹ ਤਾਂ ਆਲਰੇਡੀ ਪਹਿਲਾਂ ਅਖਬਾਰ ਦੇ ਵਿੱਚ ਆ ਚੁੱਕਿਆ, ਇਹ ਤਾਂ ਨੰਬਰ ਵੱਧ ਘੱਟ ਹੋ ਸਕਦੇ ਆ, ਪਰ ਇਹ ਆਲਰੇਡੀ ਅਖਬਾਰ ਦੇ ਵਿੱਚ ਆ ਚੁੱਕਿਆ। ਸੋ ਇਸ ਕਰਕੇ ਇਹਦੀ ਕੋਈ ਰੈਲੇਵੈਂਸ ਹੈ ਨਹੀਂ।
ਬਿਲਕੁਲ। ਅੱਛਾ ਸਰ, ਦੂਜੇ ਪਾਸੇ ਜਿਵੇਂ ਪੁਲਿਸ ਨੇ ਉਹਨਾਂ ਨੂੰ ਬੁਲਾਇਆ, ਜਿਵੇਂ ਇੱਕ ਬਿਆਨ ਹੋਇਆ ਕਿ ਇੱਕ ਪੁਲਿਸ ਆਫੀਸਰ ਜਿਹੜੀ ਦੱਸ ਰਹੀ ਸੀ ਕਿ ਮੈਂ ਫੋਨ ਚਲਾ ਰਹੀ ਸੀਗੀ, ਮੇਰੇ ਸਾਹਮਣੇ ਉਹਨਾਂ ਦਾ ਬਿਆਨ ਆਇਆ ਤੇ ਹਾਂ, ਤੇ ਉਹਨਾਂ ਦੇ ਬਿਆਨ ਦੇ ਤਾਂ ਬਿਹਾਫ ਤੇ ਸਾਰੀਆਂ।
ਇੱਕ ਕਾਂਸਟੇਬਲ ਦੇ ਬਿਆਨ ਤੁਸੀਂ ਇਸ ਪਰਚੇ ਦੀ ਸੀਰੀਅਸਨੈਸ ਦੇਖ ਸਕਦੇ ਹੋ। ਮੈਨੂੰ ਲੱਗਦਾ ਇਹ ਇੱਕ ਅੱਧੇ ਦਿਨ ਦੇ ਵਿੱਚ ਕਿਤੇ ਸਟੈਂਡ ਨਹੀਂ ਕਰਨਾ, ਕਿਉਂਕਿ ਇਹ ਕਰਦੇ ਇਹ ਆ, ਇਹ ਕੀ ਕਰਦੇ ਆ, ਇਹ ਬੇਸਿਕਲੀ ਇਹ ਬਿਲਕੁਲ ਗੋਡਿਆਂ ਤੇ ਆਈ ਸੀ ਇਹਨਾਂ ਦੀ ਸਿੱਖਿਆ ਕ੍ਰਾਂਤੀ, ਉਹਦੇ ਵਿੱਚੋਂ ਇੱਕ ਨਿਕਲਣ ਦਾ ਇਹਨਾਂ ਦੇ MLA ਨੂੰ ਸੰਗ ਆਉਂਦੀ ਸੀ ਜਦੋਂ ਬਾਥਰੂਮਾਂ ਦੇ ਉਦਘਾਟਨ ਕਰਦੇ ਸੀ, ਕਿਸੇ ਪਲਸਤਰ ਹੋਈ ਦੀਵਾਰ ਦਾ ਉਦਘਾਟਨ ਕਰਦੇ ਸੀ। ਮੈਨੂੰ ਲੱਗਦਾ ਉਹਦੇ ਵਿੱਚੋਂ ਨਿਕਲਣ ਲਈ ਤੇ ਉਸ ਬੇਸ਼ਰਮੀ ਦੀ ਹੱਦ ਚੋਂ ਨਿਕਲਣ ਲਈ ਇਹਨਾਂ ਨੇ ਇਹ ਕੰਮ ਕੀਤਾ।
ਤੁਹਾਨੂੰ ਲੱਗਦਾ ਕਿ ਇਹ ਕੁਐਸ਼ ਹੋ ਜਾਏਗੀ FIR ਜਾਂ ਫਿਰ ਉਹਨਾਂ ਦੀ ਅੱਜ ਗ੍ਰਿਫਤਾਰੀ ਹੋ ਸਕਦੀ ਹੈ ਉਹਨਾਂ ਨੂੰ?
ਦੇਖੋ, ਇਹ ਤਾਂ ਹੁਣ ਜੋ ਵੀ ਪੁਲਿਸ ਨੇ ਐਕਸ਼ਨ ਲੈਣਾ ਹੋਊਗਾ ਜਾਂ ਹਾਈ ਕੋਰਟ ਬਾਜਵਾ ਸਾਹਿਬ ਨੇ ਮੂਵ ਕੀਤਾ, ਬਟ ਸਾਰੀ ਪਾਰਟੀ ਇਸ ਗੱਲ ਲਈ ਖੜੀ ਹੈ।
ਅਮਨ ਅਰੋੜਾ ਨੇ ਇਹ ਵੀ ਕਿਹਾ ਕਿ ਜੇ ਸਾਰਾ ਦੱਸ ਦੇਣ ਦੇ ਜਾਂ ਦੱਸ ਦੇਣ ਤੇ ਇੰਨਾ ਕੁਝ ਹੋ ਵੀ ਨਾ, ਨਾ ਹੀ ਕਾਂਗਰਸ ਪ੍ਰੋਟੈਸਟ ਕਰੇ, ਨਾ ਹੀ FIR ਦਰਜ ਹੁੰਦੀ।
ਉਹ ਤਾਂ ਆਮ ਆਦਮੀ ਪਾਰਟੀ ਵੀ ਪ੍ਰੋਟੈਸਟ, ਮੇਰਾ ਖਿਆਲ ਹੈ ਕਿ ਪਹਿਲੀ ਸਰਕਾਰ ਦੀ ਸਰਕਾਰ ਹੈ ਜਿਹੜੀ ਆਪ ਪ੍ਰੋਟੈਸਟ ਕਰ ਰਹੀ ਹੈ ਐਲਓਪੀ ਦੇ ਖਿਲਾਫ।
ਬਿਲਕੁਲ ਠੀਕ ਹੈ। ਪ੍ਰਗਟ ਸਿੰਘ ਜੀ ਸਾਡੇ ਨਾਲ ਸੀਗੇ। ਤਾਂ ਜਿਸ ਤਰੀਕੇ ਨਾਲ ਇੱਧਰ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਪ੍ਰੋਟੈਸਟ ਹੋ ਰਿਹਾ, ਜੋ ਕਿ ਇਹ ਪ੍ਰੋਟੈਸਟ ਕਿਸ ਰਿਗਾਰਡਿੰਗ ਹੋ ਰਿਹਾ, ਜਿਵੇਂ ਦੱਸਿਆ ਪ੍ਰਗਟ ਸਿੰਘ ਹੋਰਾਂ ਨੇ ਕਿ ਇਹ ਇੱਕ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਤਾਂ ਇਸ ਤਰੀਕੇ ਦੇ ਨਾਲ ਨਹੀਂ ਚੱਲੇਗੀ। ਕਾਂਗਰਸ ਦੇ ਪ੍ਰਧਾਨ ਜਿਹੜੇ ਰਾਜਾ ਵੜਿੰਗ, ਉਹ ਵੀ ਇੱਥੇ ਜਿਹੜੇ ਨੇ ਲਗਾਤਾਰ ਭਾਸ਼ਣ ਦੇ ਰਹੇ ਨੇ। ਸੁਖਜਿੰਦਰ ਰੰਧਾਵਾ, ਸਾਰੇ ਜਿਹੜੇ ਇੱਥੇ ਪਹੁੰਚੇ ਨੇ, ਸੁਖਪਾਲ ਸਿੰਘ ਖਹਿਰਾ, ਰਾਣਾ ਗੁਰਜੀਤ ਜਿਹੜੇ ਨੇ ਉਹ ਇਸ ਪਾਸੇ ਨੂੰ ਨੇ, ਉਹ ਵੀ ਜਿਹੜੇ ਨੇ। ਰਾਣਾ ਸਰ, ਜਿਵੇਂ ਬਾਜਵਾ ਸਾਹਿਬ ਹੋਰਾਂ ਨੂੰ ਅੱਜ ਬੁਲਾਇਆ ਗਿਆ, ਤੁਹਾਡੇ ਕੈਰੀਅਰ ਦੇ ਵਿੱਚ ਅਜਿਹਾ ਕਦੇ ਦੇਖਣ ਨੂੰ ਮਿਲਿਆ ਕਿ ਇੱਕ ਇੱਕ ਲੀਡਰ ਨੂੰ ਇਸ ਤਰੀਕੇ ਦੇ ਨਾਲ ਇੱਕ ਕਾਂਸਟੇਬਲ, ਲੇਡੀ ਕਾਂਸਟੇਬਲ ਦੇ ਬਿਹਾਫ ਤੇ, ਬਿਆਨਾਂ ਦੇ ਬਿਹਾਫ ਤੇ ਉਹਨੂੰ ਬੁਲਾ ਲਿਆ ਹੋਵੇਗਾ ਕਿ ਤੂੰ ਬਹੁਤ ਵੱਡਾ ਤਕੜਾ ਬਿਆਨ ਦੇਤਾ?
ਦੇਖੋ, ਗੱਲ ਆ ਬਦਕਿਸਮਤੀ ਆ, ਅਨਫੋਰਚੂਨੇਟ ਜਿਹਨੂੰ ਕਹਿੰਦੇ ਨੇ, ਕਿ ਸੀਐਲਪੀ ਦਾ ਕੰਮ ਕੀ ਹੁੰਦਾ, ਸੀਐਲਪੀ ਜਾਂ ਆਪੋਜੀਸ਼ਨ ਦਾ ਕੰਮ ਕੀ ਆ। ਮੈਂ ਵੀ ਐਮਐਲਏ ਆ, ਮੇਰੀ ਡਿਊਟੀ ਬਣਦੀ ਆ ਕਿ ਲੋਕ ਹਿੱਤ, ਪੰਜਾਬ ਹਿੱਤ 'ਚ ਜੇ ਮੈਨੂੰ ਕਿਤੇ ਦਿਸ ਰਿਹਾ ਕਿ ਯਾਰ ਗਲਤੀ ਕਰ ਰਹੇ ਆ ਰੂਲਿੰਗ ਪਾਰਟੀ, ਤਾਂ ਮੇਰੀ ਆਵਾਜ਼ ਚੁੱਕਣ ਦਾ ਮੇਰਾ ਡਿਊਟੀ ਆ। ਜੇ ਮੈਂ ਨਹੀਂ ਆਵਾਜ਼ ਚੁੱਕਦਾ ਤਾਂ ਲੋਕ ਮੈਨੂੰ ਕਿਉਂ ਚੁਣਨ? ਗੱਲਾਂ ਕਰੀਏ ਅਸੀਂ ਕਿ ਵੀ ਅਸੀਂ ਸਰਕਾਰ ਬਣਾਉਣੀ 27 ਚ, ਅੱਜ ਗੂੰਗੇ ਬਹਿਰੇ ਹੋ ਕੇ ਚੁੱਪ ਕਰਕੇ ਬਹਿ ਜਾਈਏ ਤੇ ਲੋਕ ਬੇਵਕੂਫ ਆ। ਇਹਦਾ ਫਾਇਦਾ ਕਾਂਗਰਸ ਪਾਰਟੀ ਨੂੰ ਹੋਏਗਾ।
ਕਹਿੰਦੇ ਇਹ ਤੁਸੀਂ ਸੂਚਿਤ ਨਹੀਂ ਕਰਦੇ, ਕਹਿੰਦੇ ਡਰਾ ਰਹੇ ਆ, ਕਹਿੰਦੇ ਲੋਕਾਂ ਦੇ ਮਨਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਾ ਰਿਹਾ ਕਿ 32 ਬੰਬ ਪਏ ਹੋਏ ਨੇ, ਕਹਿੰਦੇ 18 ਚੱਲ ਗਏ, ਕਹਿੰਦੇ ਡਰਾਉਣ ਦੀ ਕੋਸ਼ਿਸ਼ ਹੈ।
ਚਲੋ ਗੱਲ ਆ 32 ਔਰ 35 ਦੇ ਚੱਕਰ 'ਚ ਨਹੀਂ ਮੈਂ ਪੈਂਦਾ, ਲੇਕਿਨ ਅਖਬਾਰਾਂ 'ਚ 9-10 ਦੀ ਤਾਂ ਗੱਲ ਹੋਈ ਨਾ, DGP ਨੇ ਤਾਇਦ ਕੀਤੀ ਨਾ ਉਹ, ਤੇ 9 ਹੁਣ 25 ਹੁਣ ਕੀ ਫਰਕ ਹੈ, 32 ਹੁਣ ਫਿਰ ਕੀ ਫਰਕ ਹੈ, 130 ਵੀ ਕਹਿ ਦੇਵੇ ਤਾਂ ਫਿਰ ਵੀ ਕੀ ਫਰਕ ਹੈ ਯਾਰ।
ਕਹਿੰਦੇ
ਉਹ ਇੱਕ ਗੱਲ ਇਹ ਨਹੀਂ, ਪ੍ਰਤਾਪ ਸਿੰਘ ਬਾਜਵਾ ਕੋਈ ਇਹਨਾਂ ਦਾ ਸਟੋਰ ਕੀਪਰ ਨਹੀਂ ਆ ਕਿ ਇਹਨਾਂ ਦੇ ਉਹ ਖਾਤਿਆਂ 'ਚ ਦੇਖ ਕੇ ਤਾਂ ਦੱਸੂਗਾ ਇੰਨੇ ਬੰਬ ਪਏ ਆ। He is leader of the opposition. ਉਹਨੇ ਆਵਾਜ਼ ਚੁੱਕਣੀ ਆ, ਬੰਬਾਂ ਦੇ ਉਲਟ ਚੱਕੀ ਤੇ ਠੀਕ ਚੱਕੀ ਆ, ਧਮਾਕੇ ਹੋ ਰਹੇ ਤੇ ਗਲਤ ਹੋ ਰਹੇ ਆ। ਤੇ ਜੇ ਬੀਜੇਪੀ ਦਾ ਐਡਾ ਵੱਡਾ ਲੀਡਰ ਸੁਰੱਖਿਅਤ ਨਹੀਂ, ਮੰਦਰ ਸੁਰੱਖਿਅਤ ਨਹੀਂ, ਤੇ ਯਾਰੋ ਪ੍ਰਤਾਪ ਸਿੰਘ ਬਾਜਵਾ ਗੂੰਗਾ ਹੋ ਕੇ ਬਹਿ ਜਾਏ, ਫਿਰ ਅਸੀਂ ਪ੍ਰਤਾਪ ਸਿੰਘ ਬਾਜਵਾ ਨੂੰ ਅਸੀਂ ਸੀਐਲਪੀ ਦਾ ਲੀਡਰ ਕਿਉਂ ਬਣਾਈਏ?
ਕਹਿੰਦੇ ਦੱਸ ਦਿਓ ਕਿ ਕਿੱਥੇ ਪਏ ਨੇ, ਕਿਵੇਂ ਹੋਏ ਨੇ, ਸੂਤਰ ਦੱਸ ਦਿਓ ਕਿੱਥੋਂ ਆਏ ਨੇ। ਕਹਿੰਦੇ ਫਿਰ ਜੇ ਤੁਸੀਂ ਨਹੀਂ ਦੱਸਦੇ ਇਹਦਾ ਮਤਲਬ ਤਾਂ ਕਹਿੰਦੇ ਤੁਸੀਂ ISI ਦੇ ਬੰਦੇ ਹੋ। ਕਹਿੰਦੇ ਫਿਰ
ਤੇ ਇਹਦਾ ਮਤਲਬ DGP ਵੀ ISI ਦਾ ਬੰਦਾ, ਉਹਨੂੰ ਨਹੀਂ ਪਤਾ ਨੌ ਕਿੱਥੇ ਆ।
ਉਹਨਾਂ ਕੋਲ ਤਾਂ ਇੰਟੈਲੀਜੈਂਸ ਦੀ ਇਨਪੁਟ ਆਂਦੀ ਹੋਣੀ ਹੈ।
ਇੱਦਾਂ ਨਹੀਂ ਉਹ ਯਾਰ, ਇਨਪੁਟ ਹੈ, ਇਨਪੁਟ ਜ਼ਾਹਿਰ ਕਰ ਦੇਣ, ਨਹੀਂ ਜ਼ਾਹਿਰ ਕਰਨੀ ਚੁੱਪ ਹੋ ਜਾਣ। ਜੇ ਚੁੱਪ ਹੋਣਾ ਤਾਂ ਐਡੀ ਕਾਰਵਾਈ ਦੀ ਕੀ ਲੋੜ ਹੈ? ਇਹ ਪਹਿਲੀ ਵਾਰ ਮੇਰੇ ਉਹ
ਇਹੀ ਅਮਨ ਅਰੋੜਾ ਕਹਿ ਰਹੇ ਕਿ ਇਹ ਬਾਜਵਾ ਸਾਹਿਬ ਸਾਨੂੰ ਦੱਸ ਦਿੰਦੇ, ਕਹਿੰਦੇ ਐਵੇਂ ਕਾਂਗਰਸ ਕਹਿੰਦੇ ਸੜਕਾਂ ਤੇ ਰੁਲਦੀ ਫਿਰਦੀ ਪ੍ਰੋਟੈਸਟ ਕਰ ਰਹੀ ਹੈ, ਕਹਿੰਦੇ ਸਾਨੂੰ ਪਹਿਲਾਂ ਦੱਸ ਦਿੰਦੇ, ਕਹਿੰਦੇ ਅਸੀਂ ਨਾ FIR ਦਰਜ ਹੋਣੀ ਸੀ ਨਾ ਕਾਂਗਰਸ ਵਾਲੇ ਰੁਲਦੇ।
ਮੈਂ ਦੇਖੋ, ਅੱਜ ਮੈਨੂੰ ਵੀ 25 ਸਾਲ ਤਾਂ ਡਾਇਰੈਕਟਲੀ ਇਲੈਕਟਡ ਮੈਂਬਰ ਹੈ ਮੈਂ 25 ਸਾਲਾਂ ਦਾ।
25 ਸਾਲਾਂ 'ਚ ਬੜੀਆਂ ਸਰਕਾਰਾਂ ਵੇਖੀਆਂ, ਆਪਣੀ ਵੀ ਆਈ ਔਰ ਅਕਾਲੀ ਦਲ ਦੀ ਵੀ ਸਰਕਾਰ ਦੇਖੀ, ਲੇਕਿਨ ਮੈਂ ਕਦੇ ਇਹ ਨਹੀਂ ਵੇਖਿਆ ਸੀ ਆਪਣੇ ਰਾਜ 'ਚ ਤੁਸੀਂ ਆਪ ਹੀ ਪ੍ਰੋਟੈਸਟ ਕਰ ਰਹੇ ਹੋ। ਪੈਰਲਲ ਪ੍ਰੋਟੈਸਟ ਆਮ ਆਦਮੀ ਪਾਰਟੀ ਕਰ ਰਹੀ ਆ। ਇਹ ਕਾਹਦੇ ਲਈ? ਕਿ ਇਹ ਜਿਹੜਾ ਸੱਚ ਹੈ ਇਹਨੂੰ ਝੂਠ 'ਚ ਤਬਦੀਲ ਕੀਤਾ ਜਾਵੇ। ਇਹ ਉਹਨਾਂ ਦੀ ਫਿਤਰਤ ਹੈ, ਉਹਨਾਂ ਦਾ ਬੇਸ ਹੈ, ਸਟਰੈਂਥ ਹੈ ਆਮ ਆਦਮੀ ਪਾਰਟੀ ਦੀ ਕਿ ਉਹ ਸੱਚ ਨੂੰ ਝੂਠ ਬਣਾ ਸਕਦੇ, ਝੂਠ ਨੂੰ ਸੱਚ ਬਣਾ ਸਕਦੇ ਆ। ਚਾਹੇ ਸੋਸ਼ਲ ਮੀਡੀਆ ਹੋਵੇ, ਅਖਬਾਰਾਂ 'ਚ 8-800 ਕਰੋੜ ਰੁਪਈਆ ਦੇ ਕੇ ਉਧਰ ਚੈਨਲਾਂ 'ਚ, ਔਰ ਇਹ ਉਹਨਾਂ ਦੀ ਕਲਾ ਆ ਜਿਸ ਕਲਾ ਨਾਲ ਉਹ ਆਏ ਸੀ। ਲੇਕਿਨ ਪੰਜਾਬ ਦੇ ਲੋਕ ਬਹੁਤ ਸਿਆਣੇ ਔਰ ਜਾਗਰੂਕ ਆ, ਉਹ ਇਹ ਸਾਰੀਆਂ ਗੱਲਾਂ ਜਾਣ ਗਏ ਆ।
ਬਾਜਵਾ ਸਾਹਿਬ ਇਸੇ ਸਟੈਂਡ ਤੇ ਰਹਿਣਗੇ ਕਿ ਜਿਹੜਾ ਉਹਨਾਂ ਦਾ ਸਟੈਂਡ ਸੀਗਾ ਕਿ ਇਹ ਮੇਰੀ ਇਨਪੁਟ ਸੀਗੀ ਤੇ ਮੈਂ ਆਪਦੇ ਕੋਲ ਰੱਖੀ, ਮੈਂ ਨਹੀਂ ਦੱਸਾਂਗਾ ਮੇਰੇ ਕੋਲ ਕਿੱਥੋਂ ਆਈ। ਹਾਲਾਂਕਿ ਤੁਸੀਂ ਵੀ ਕਹਿ ਰਹੇ ਹੋ, ਅਖਬਾਰ ਵੀ ਕਹਿ ਰਹੇ ਨੇ ਕਿ ਆਲਰੇਡੀ ਪਹਿਲਾਂ ਛਪ ਚੁੱਕਿਆ। ਇਸੇ ਸਟੈਂਡ ਤੇ ਰਹਿਣਗੇ ਬਾਜਵਾ ਸਾਹਿਬ? ਕਾਂਗਰਸ ਇਸ ਸਟੈਂਡ ਤੇ ਰਹੇਗੀ ਕਿ ਵੀ ਤੁਸੀਂ ਲੱਭ ਲਓ ਜਿੱਥੋਂ ਲੱਭਿਆ ਜਾਂਦਾ, ਕਿੱਥੇ ਪਏ ਨੇ ਬਾਕੀ ਬੰਬ?
ਹਾਂ, ਹੋਰ ਕਿਹੜੇ ਸਟੈਂਡ ਤੇ? ਸਟੈਂਡ ਸਾਡਾ ਜ਼ਬਰਦਸਤ ਹੈ, ਮਜ਼ਬੂਤ ਹੈ। ਹੋਰ ਠੀਕ ਹੋ?
ਕਿਰਪਾ ਜੀ।
ਕੀ ਹੈ?
ਅੱਛਾ, ਇਸੇ ਸਟੈਂਡ ਤੇ ਕਾਇਮ ਹੋ ਫਿਰ?
ਮੈਂ ਤਾਂ ਕਾਇਮ ਹੈ ਕਿ ਯਾਰ ਮੈਨੂੰ ਕੋਈ ਪੁੱਛੇ ਤੇਰਾ ਸੋਰਸ ਕੀ ਹੈ, ਮੇਰਾ ਸੋਰਸ ਤਾਂ ਅਖਬਾਰ ਹੈ। ਪ੍ਰਤਾਪ ਸਿੰਘ ਬਾਜਵਾ ਨੂੰ ਉੱਪਰੋਂ ਤੋਂ ਘੰਟੀ ਨਹੀਂ ਆਈ ਹੋਣੀ ਅਖਬਾਰ ਚੋਂ, ਕੋਈ ਮੀਡੀਆ ਚੈਨਲ ਚੋਂ, ਕੋਈ ਜਿਹੜੇ ਰਿਟਾਇਰ ਬੰਦੇ ਆ ਉਹ ਆਪਣੀਆਂ ਰਾਏ ਦਿੰਦੇ ਆ, ਕੋਈ ਜਰਨਲਿਸਟ ਵੀ ਦੱਸਦੇ ਆ, ਕੋਈ ਮਾੜਾ ਮੋਟਾ ਦਿਮਾਗ ਆਪਣਾ ਵੀ ਲਾਉਂਦਾ, ਤੇ ਫਿਰ ਇਹ 'ਚ ਕਿੱਡੀ ਗੱਲ ਹੈ ਯਾਰ? ਜੇ ਹੋਇਆ ਤਾਂ ਕਿਹਾ ਨਾ, ਬੰਬ ਵਿਸਫੋਟ ਹੋਏ, ਬੰਬ ਆਏ, ਤੁਸੀਂ ਖੁਦ ਕਹਿ ਰਹੇ ਹੋ, ਤੁਹਾਡਾ ਡੀਜੀ ਕਹਿ ਰਿਹਾ, ਤੇ ਪ੍ਰਤਾਪ ਬਾਜਵਾ ਨੇ ਨਵੀਂ ਗੱਲ ਕਿਹੜੀ ਕਰ ਦਿੱਤੀ?
ਬਿਲਕੁਲ ਬਿਲਕੁਲ, ਬਹੁਤ ਸ਼ੁਕਰੀਆ। ਰਾਣਾ ਸਾਹਿਬ ਸਾਡੇ ਨਾਲ ਸੀਗੇ ਤਾਂ ਗੱਲਬਾਤ ਕੀਤੀ ਹੈ ਜਿਸ ਤਰੀਕੇ ਨਾਲ ਪ੍ਰੋਟੈਸਟ ਹੋ ਰਿਹਾ, ਤਾਂ ਇਸ ਪ੍ਰੋਟੈਸਟ ਦੇ ਵਿੱਚ ਪਹੁੰਚੇ ਹੋਏ ਨੇ ਰਾਣਾ ਗੁਰਜੀਤ ਸੀਗੇ ਤੇ ਇਹਨਾਂ ਨੇ ਕਿਹਾ ਕਿ ਅਸੀਂ ਆਪਣੇ ਸਟੈਂਡ ਤੇ ਕਾਇਮ ਆ, ਜਿਹੜਾ ਸਟੈਂਡ ਅਸੀਂ ਲਿਆ, ਜਿਹੜੇ ਕਹੇ ਬੋਲ ਨੇ ਕਿ ਵੀ ਇਹ ਬੰਬ ਜਿਹੜੇ ਨੇ ਆਏ ਹੋਏ ਨੇ, ਤੇ DGP ਨੂੰ ਕਿੱਥੋਂ ਪਤਾ ਲੱਗਦਾ ਕਿ ਵੀ ਉਹਨਾਂ ਕੋਲ ਇਨਫੋਰਮੇਸ਼ਨ ਆਉਂਦੀ ਹੈ, ਕਿੱਥੋਂ ਆਉਂਦੀ ਹੈ, ਫਿਰ ਉਹ ਤਾਂ ਉਹ ਵੀ ISI ਦੇ ਬੰਦੇ ਹੋ ਗਏ, ਇਸ ਤਰੀਕੇ ਦਾ ਉਹ ਸ਼ਬਦ ਹੀ ਵਾਰ ਕਰਦੇ ਨਜ਼ਰ ਆਏ। ਤਾਂ ਇਹ ਪ੍ਰੋਟੈਸਟ ਜਿਹੜਾ ਹੈ ਮੋਹਾਲੀ ਦੇ ਵਿੱਚ ਹੋ ਰਿਹਾ। ਪ੍ਰੋਟੈਸਟ ਇਸ ਕਰਕੇ ਕੀਤਾ ਜਾ ਰਿਹਾ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਜਿਹੜਾ ਹੈ ਸਾਈਬਰ ਕ੍ਰਾਈਮ ਜਿਹੜੇ ਪੁਲਿਸ ਸਟੇਸ਼ਨ ਦੇ ਵਿੱਚ ਉੱਥੇ ਬੁਲਾਇਆ ਗਿਆ ਤੇ ਉੱਥੇ ਜਿਹੜੀ ਹੈ ਪੁੱਛਗਿੱਛ ਹੋ ਰਹੀ ਹੈ। ਇਸ ਪਾਸੇ ਨੂੰ ਮੈਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਤੇ ਤਮਾਮ ਲੀਡਰ ਜਿਹੜੇ ਨੇ ਕਾਂਗਰਸ ਦੇ ਉਹ ਇਸ ਪਾਸੇ ਨੂੰ ਬੈਠੇ ਹੋਏ ਨੇ, ਉਹ ਪ੍ਰੋਟੈਸਟ ਕਰ ਰਹੇ ਨੇ ਤੇ ਇਹ ਲਗਾਤਾਰ ਇੱਕੋ ਹੀ ਗੱਲ ਕਹੀ ਜਾ ਰਹੀ ਹੈ ਕਿ ਪੰਜਾਬ ਸਰਕਾਰ ਜਿਹੜੀ ਹੈ ਧੱਕਾ ਕਰਦੀ ਨਜ਼ਰ ਆ ਰਹੀ ਹੈ ਤੇ ਇਸ ਤਰੀਕੇ ਦਾ ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਹ ਤਸਵੀਰ ਹੈ ਜਿਹੜੀ ਹੈ ਤੁਹਾਨੂੰ ਮੋਹਾਲੀ ਦੀਆਂ ਸੜਕਾਂ ਤੋਂ ਅਸੀਂ ਸਾਂਝੀ ਕਰ ਰਹੇ ਹਾਂ। ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਵੀ ਜਿਹੜੇ ਨੇ ਲਗਾਤਾਰ ਪ੍ਰੋਟੈਸਟ ਕਰਦੇ ਨਜ਼ਰ ਆ ਰਹੇ ਨੇ। ਇਸ ਪਾਸੇ ਨੂੰ ਕੁਲਬੀਰ ਜੀਰਾ ਬੈਠੇ ਹੋਏ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿ ਉਹ ਇਸ ਚੀਜ਼ ਨੂੰ ਕਿਵੇਂ ਦੇਖਦੇ ਨੇ। ਇੱਧਰ ਜੀਰਾ ਸਾਹਿਬ ਬੈਠੇ ਹੋਏ ਨੇ, ਕਿਉਂਕਿ ਗਰਮੀ ਬਹੁਤ ਹੈ, ਗਰਮੀ ਦੇ ਵਿੱਚ ਪ੍ਰੋਟੈਸਟ ਚੱਲ ਰਿਹਾ ਲਗਾਤਾਰ। ਸਾਧੂ ਸਾਹਿਬ, ਠੀਕ ਹੋ ਸਰ? ਤੁਸੀਂ ਕਿਵੇਂ ਦੇਖਦੇ ਹੋ, ਇਹ ਪ੍ਰੋਟੈਸਟ ਕਾਫੀ ਰਹੇਗਾ ਅੱਜ? ਬਾਜਵਾ ਸਾਹਿਬ ਹੋਰਾਂ ਦੀ ਗ੍ਰਿਫਤਾਰੀ ਤਾਂ ਨਹੀਂ ਹੋਏਗੀ?
ਬਿਲਕੁਲ, ਇਹ ਜੋ ਦੇਖੋ, ਗ੍ਰਿਫਤਾਰੀ ਕਰਨੀ ਤਾਂ ਸਰਕਾਰ ਦਾ ਕੰਮ ਹੈ।
ਹੂੰ
ਜੇ ਸਰਕਾਰ ਨੇ ਗ੍ਰਿਫਤਾਰੀ ਨਾ ਕਰਨੀ ਹੁੰਦੀ ਤਾਂ ਪਰਚਾ ਹੀ ਨਾ ਦਰਜ ਕਰਦੇ। ਕਿਹੜਾ ਪਰਚਾ ਇਹ?
ਹੂੰ
ਇਹ ਤਾਂ ਇਹਨਾਂ ਦੀ ਜਿਹੜੀ ਸਰਕਾਰ ਦੀ ਮਾਨਸਿਕਤਾ ਉਹ ਸਾਡੇ ਸਾਹਮਣੇ ਆਈ ਹੈ। ਇੱਕ ਵਿਸਲ ਬਲੋਅਰ ਦੇ ਅਗੇਂਸਟ ਹੀ ਤੁਸੀਂ ਪਰਚਾ ਦਰਜ ਕਰਤਾ।
ਹੂੰ
ਤੁਸੀਂ ਆਪਣੀਆਂ ਏਜੰਸੀਆਂ ਲਾਓ। ਜੇ ਬਾਜਵਾ ਸਾਹਿਬ ਨੇ ਸਟੇਟਮੈਂਟ ਦਿੱਤੀ ਹੈ ਵੀ ਇੰਨੇ ਬੰਬ ਨੇ, ਲੱਭੋ ਯਾਰ ਜਾ ਕੇ। ਤੁਸੀਂ ਤਾਂ
ਉਹ ਤਾਂ ਖੁਦ ਉਹ ਤਾਂ ਕਹਿ ਰਹੇ ਨੇ, ਕਹਿੰਦੇ ਇਹੀ ਏਜੰਸੀਆਂ ਦੇ ਬੰਦੇ ਲੱਗ ਰਿਹਾ ਕਿ ISI ਨਾਲ ਮਿਲੇ ਹੋ ਸਕਦੇ, ਅੱਤਵਾਦੀਆਂ ਨਾਲ ਕਨੈਕਸ਼ਨ ਹੋ ਸਕਦੇ ਕਹਿੰਦੇ।
ਦੇਖੋ ਦੇਖੋ ਦੇਖੋ, ਇਹ ਤਾਂ ਫਿਰ ਮਾਨਸਿਕਤਾ ਕਮਜ਼ੋਰੀ ਆ ਸਰਕਾਰ ਦੀ। ਜੇ ਸਰਕਾਰ 3 ਸਾਲ ਦੀ ਸਰਕਾਰ ਹੈ, ਜੇ ਅੱਜ ਇਹ ਕਹਿੰਦੀ ਹੈ ਵੀ ISI ਨਾਲ, ਫਿਰ ਹੁਣ ਤੱਕ ਸਰਕਾਰ 3 ਸਾਲ ਕੀ ਕਰਦੀ ਸੀ? ਇਹਦਾ ਮਤਲਬ ਸਰਕਾਰ ਦਾ ਤੰਤਰ ਪੰਤਰ ਸਭ ਫੇਲ ਹੋ ਗਿਆ।
ਇੰਟੈਲੀਜੈਂਸ ਕੱਚੀ ਹੈ ਫਿਰ ਸਰਕਾਰ ਦੀ?
100% ਕੱਚੀ ਹੈ। ਫਿਰ ਇਹਨਾਂ ਨੂੰ ਪਤਾ ਹੀ ਕੁਛ ਹੀ ਨਹੀਂਗਾ। ਇਸੇ ਕਰਕੇ ਤੇ ਇਹਨਾਂ ਨੂੰ ਬਾਕੀ ਬੰਬਾਂ ਦਾ ਨਹੀਂ ਪਤਾ ਲੱਗ ਰਿਹਾ।
ਤੁਹਾਨੂੰ ਕੀ ਲੱਗਦਾ ਕਿ ਬਾਕੀ ਬੰਬ ਜਿਹੜੇ ਪਏ ਹੋਏ ਨੇ ਪੰਜਾਬ ਦੇ ਵਿੱਚ ਜਾਂ ਫਿਰ ਉਹ ਕਿਸੇ ਪਾਸੇ ਨੂੰ ਅੱਗੇ ਪਿੱਛੇ ਨੇ?
ਪੰਜਾਬ ਪੁਲਿਸ ਨੂੰ ਸਭ ਕੁਝ ਪਤਾ ਹੈ। ਪੰਜਾਬ ਪੁਲਿਸ, ਜੇ ਆਪਾਂ ਉਹਦੀ ਤਾਰੀਫ ਕਰਦੇ ਹਾਂ ਨਾ, ਮੈਂ ਦੱਸਦਾ ਸਾਰਾ
ਸਰ, ਤੁਹਾਡਾ ਬਹੁਤ ਐਕਸਪੀਰੀਅੰਸ ਹੈ, ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਕਹਿੰਦੇ ਸਾਰੀ ਇਨਪੁਟ MLA ਨੂੰ ਵੀ ਆ ਜਾਂਦੀ ਹੈ, ਸਰਪੰਚ ਨੂੰ ਵੀ ਪਤਾ ਲੱਗ ਜਾਂਦਾ ਕਿ ਕਿੱਥੇ ਕੀ ਹੋ ਰਿਹਾ। ਤੁਸੀਂ ਕੀ ਮੰਨਦੇ ਹੋ ਕਿ ਵੀ ਤੁਹਾਡੀ ਪੁਰਾਣਾ ਐਕਸਪੀਰੀਅੰਸ ਕੀ ਕਹਿੰਦਾ?
ਪੰਜਾਬ ਪੁਲਿਸ ਨੂੰ ਸਾਰਾ ਕੁਝ ਪਤਾ ਹੈ, DGP ਸਾਹਿਬ ਨੂੰ ਸਭ ਕੁਝ ਪਤਾ ਹੈ।
ਹੂੰ
ਯਾਦਵ ਸਾਹਿਬ ਕਿਤੇ ਕੀ ਕਹਿੰਦੇ ਆ, ਕੋਈ ਅਣਜਾਣ DGP ਥੋੜੀ ਹੈ। ਮੈਨੂੰ ਤਾਂ ਲੱਗਦਾ ਸਰਕਾਰ ਨੇ DGP ਦੀ ਸੁਣੀ ਨਹੀਂ।
ਹੂੰ ਬਿਲਕੁਲ। ਤਾਂ ਸਰ ਕਹਿੰਦੇ ਨਜ਼ਰ ਆਏ ਕਿ DGP ਦੀ ਸਰਕਾਰ ਨੇ ਸੁਣੀ ਨਹੀਂ। ਇੱਧਰ ਜੀਰਾ ਸਾਹਿਬ ਬੈਠੇ ਹੋਏ ਨੇ, ਕੁਲਬੀਰ ਜੀਰਾ, ਤੇ ਇਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ ਤੇ ਉਹਨਾਂ ਦੀ ਅੱਜ ਕਹਿੰਦੇ ਗ੍ਰਿਫਤਾਰੀ ਵੀ ਹੋ ਸਕਦੀ ਹੈ, ਸ਼ੰਕਾ ਹੈਗੀ ਹੈ। ਕਾਂਗਰਸ ਕਿਹੜੇ ਸਟੈਂਡ ਤੇ ਹੈ? ਉਸੇ ਸਟੈਂਡ ਤੇ ਜਿਹੜੇ ਬਾਜਵਾ ਸਾਹਿਬ ਨੇ ਕਿਹਾ ਕਿ ਅਸੀਂ ਕੋਈ ਨਹੀਂ ਦੱਸਣਾ, ਤੁਸੀਂ ਆਪ ਹੀ ਪਤਾ ਲਾ ਲਓ ਸਾਡੇ ਕੋਲ ਕੋਈ।
ਗੱਲ ਇਹ ਆ ਕਿ ਅਸੀਂ ਇੱਥੇ ਕੋਈ ਇਹਨਾਂ ਨੂੰ ਦੱਸਣ ਨਹੀਂ ਆਏ, ਅਸੀਂ ਗ੍ਰਿਫਤਾਰੀ ਦੇਣ ਆਏ ਆ। ਬਾਜਵਾ ਸਾਹਿਬ ਦੀ ਗ੍ਰਿਫਤਾਰੀ ਵੀ ਪਾਉਣ ਤੇ ਸਾਡੀ ਵੀ ਪਾਉਣ ਗ੍ਰਿਫਤਾਰੀ। ਅਸੀਂ ਗ੍ਰਿਫਤਾਰੀਆਂ ਦੇਣ ਲਈ ਆਏ ਹਾਂ। ਅਸੀਂ ਇਹਨਾਂ ਤੋਂ ਦਬਣ ਵਾਲੇ ਨਹੀਂ ਤੇ ਨਾ ਹੀ ਕਿਤੇ ਦਬਾਂਗੇ, ਕਿਉਂਕਿ ਇਹ ਜਿਹੜੇ ਪ੍ਰਤਾਪ ਸਿੰਘ ਬਾਜਵਾ ਦੀ ਤੇ ਕਾਂਗਰਸ ਪਾਰਟੀ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਆ, ਔਰ ਕਾਂਗਰਸ ਜਿਹੜੀ ਹੈ ਹਮੇਸ਼ਾ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਦੀ ਆਈ ਹੈ। ਔਰ ਬਾਜਵਾ ਸਾਹਿਬ ਨੇ ਜੇ ਕੋਈ ਗੱਲ ਕੀਤੀ ਹੈ ਤੇ ਬਾਜਵਾ ਸਾਹਿਬ ਅੱਜ ਵੀ ਆਪਦੀ ਗੱਲ ਦੇ ਉੱਪਰ ਸਟੈਂਡ ਕਰਦੇ ਆ, ਔਰ ਅਸੀਂ ਸਾਰੇ ਜਿਹੜੇ ਅੱਜ ਬਾਜਵਾ ਸਾਹਿਬ ਦੀ ਹਮਾਇਤ 'ਚ ਇੱਥੇ ਪਹੁੰਚੇ।
ਤੁਹਾਨੂੰ ਕੀ ਲੱਗਦਾ ਕਿ ਜਿਹੜਾ ਸਰਕਾਰ ਨੇ ਕਿਹਾ ਕਿ ਵੀ ਇਹਨਾਂ ਦਾ ਕਨੈਕਸ਼ਨ ISI ਨਾਲ ਹੋ ਸਕਦਾ, ਮੰਤਰੀ ਅਮਨ ਅਰੋੜਾ ਕਹਿੰਦੇ ਨਜ਼ਰ ਆਏ, ਇਹ ਅੱਤਵਾਦੀਆਂ ਦੇ ਨਾਲ ਇਹਨਾਂ ਦਾ ਕਨੈਕਸ਼ਨ ਹੋ ਸਕਦਾ ਹੈ, ਕਿ ਇਹਨਾਂ ਨੂੰ ਜ਼ਿਆਦਾ ਪਤਾ ਹੈ ਵੀ ਕਿੱਥੇ ਕੀ ਚੀਜ਼ ਹੋ ਰਹੀ ਹੈ, ਹੈਗਾ ਇਹੋ ਜਿਹਾ ਕੁਝ ਕਿ ਵੀ ਵਾਕਈ ਕਨੈਕਸ਼ਨ ਹੋ ਸਕਦਾ ਜਿਸ ਤਰੀਕੇ ਨਾਲ ਉਹਨਾਂ ਦੇ ਇਲਜ਼ਾਮ ਨੇ?
ਗੱਲ ਇਹ ਆ ਕਿ ਜ਼ਿੰਮੇਵਾਰ ਨੇ, ਪ੍ਰਧਾਨ ਨੇ ਉਹ। ਮੈਂ ਇਹ ਗੱਲ ਕਹਿਣੀ ਚਾਹੁੰਦਾ ਅਮਨ ਅਰੋੜਾ ਜੀ ਨੂੰ, ਆਪਦੇ ਭਰਾ ਨੂੰ, ਕਿ ਆਪਦੇ ਮੰਤਰੀ ਦਾ ਬਿਆਨ ਸੁਣੋ, ਭਗਤ ਜੀ ਦਾ, ਲੋਕਲ ਬਾਡੀ ਦੇ ਜਿਹੜੇ ਮੰਤਰੀ ਨੇ, ਉਹਨਾਂ ਨੇ ਜਿੱਦਣ ਮਨੋਰੰਜਨ ਕਾਲੀਆ ਸਾਹਿਬ ਦੇ ਜਿੱਦਣ ਗ੍ਰਨੇਡ ਚੱਲਿਆ ਘਰੇ, ਉਦਣ ਉਹਨਾਂ ਨੇ ਉਹਨਾਂ ਦੇ ਘਰ ਦੇ ਬੂਹੇ ਅੱਗੇ ਮੀਡੀਆ ਨੂੰ ਬਿਆਨ ਦਿੱਤਾ ਕਿ ਇਹ ਕੰਮ ਪਾਕਿਸਤਾਨ ਤੋਂ ਭੱਟੀ ਜੀ ਦਾ ਔਰ ਇਹ ਕੰਮ ਜਿਹੜਾ ਬਿਸ਼ਨੋਈ ਜੀ ਦਾ, ਜਿਹੜੇ ਗੈਂਗਸਟਰਾਂ ਨੂੰ ਜੀ ਲਾ ਰਹੇ ਨੇ। ਤੇ ਬਈ ਜਿਹੜਾ ਜੀ ਲਾਉਂਦਾ ਸਾਂਝ ਉਹਨਾਂ ਦੀ ਹੈ, ਅਸੀਂ ਤਾਂ ਬਈ ਸਿੱਧੇ ਆਉਂਦੇ ਆ। ਇਸ ਕਰਕੇ ਜਿਹੜਾ ਪਹਿਲਾ ਪਰਚਾ ਜਿਹੜਾ ISI ਦੇ ਜਿਹੜੇ ਲਿੰਕ ਆ, ਉਹ ਮੈਨੂੰ ਲੱਗਦਾ ਭਗਤ ਜੀ ਦੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੋ ਸਕਦੇ ਆ। ਅਸੀਂ ਤਾਂ ਜਿਹੜੀ ਅਖਬਾਰ ਰਾਹੀਂ ਇਨਫੋਰਮੇਸ਼ਨ ਆਈ ਸੀਗੀ, ਜਿਹੜੀ 9 ਤਰੀਕ ਨੂੰ ਨਿਊਜ਼ ਆਈ ਆ, ਜਿਹਦੇ ਵਿੱਚ 55 ਗ੍ਰਨੇਡ, ਹਾਂ, ਉਹਨਾਂ ਬਾਰੇ ਅਸੀਂ ਜਾਣਕਾਰੀ ਦਿੱਤੀ।
ਤੁਹਾਨੂੰ ਕੀ ਲੱਗਦਾ ਕਿ ਵੀ ਇਸ ਦੇ ਵਿੱਚ ਆਮ ਲੋਕਾਂ ਦਾ ਨੁਕਸਾਨ ਹੋ ਸਕਦਾ ਹੈ? ਇੱਕ ਪਾਸੇ ਕਾਂਗਰਸ ਜਿਹੜੀ ਹੈ ਦੱਸ ਰਹੀ ਹੈ ਕਿ 32 ਬੰਬ ਪਏ ਹੋਏ ਨੇ, 18 ਜਿਹੜੇ ਚੱਲ ਗਏ ਨੇ, ਦੂਜੇ ਪਾਸੇ ਸਰਕਾਰ ਕਹਿ ਰਹੀ ਹੈ ਕਿ ਡਰਾਉਣ ਦੀ ਕੋਸ਼ਿਸ਼ ਕਰਨ, ਲੋਕਾਂ ਦਾ ਨੁਕਸਾਨ।
ਕਾਂਗਰਸ ਨਹੀਂ ਦੱਸ ਰਹੀ, ਮੀਡੀਆ ਦੱਸ ਰਿਹਾ ਹੈ, ਕਾਂਗਰਸ ਨਹੀਂ ਦੱਸ ਰਹੀ। ਕਾਂਗਰਸ ਤਾਂ ਸੁਚੇਤ ਕਰ ਰਹੀ ਆ ਕਿ ਜੇ ਮੀਡੀਆ 'ਚ ਇਹ ਗੱਲ ਆਈ ਹੈ ਤੇ ਸਰਕਾਰ ਆਪਦੀ ਜ਼ਿੰਮੇਵਾਰੀ ਨੂੰ ਸਮਝੇ। ਜੇ ਪੰਜਾਬ ਦਾ DGP ਇਹ ਕਹਿ ਰਿਹਾ ਕਿ 18 ਗ੍ਰਨੇਡ ਫਟ ਚੁੱਕੇ ਆ ਜਿਹੜੇ ਚੌਂਕੀਆਂ ਦੇ ਉੱਪਰ, ਥਾਣਿਆਂ ਦੇ ਉੱਪਰ ਜਿਹੜਾ ਹਮਲਾ ਹੋਇਆ, ਤੇ ਜਦੋਂ DGP ਮੰਨ ਰਿਹਾ ਤੇ ਫਿਰ ਲੋਕ ਤਾਂ ਡਰਿਆ ਮਹਿਸੂਸ ਕਰ ਰਹੇ ਨੇ। ਬਾਜਵਾ ਸਾਹਿਬ ਨੇ ਤੇ ਕਿਹਾ ਕਿ ਅੱਜ ਲੋਕਾਂ ਦੇ ਨਾਲ ਖੜਨ ਦੀ ਲੋੜ ਆ, ਅੱਜ ਇਹ ਜਿਹੜੇ ਬਾਕੀ ਰਹਿੰਦੇ ਗ੍ਰਨੇਡ ਉਹਨਾਂ ਨੂੰ ਲੱਭਣ ਦੀ ਲੋੜ ਆ ਕਿ ਚਾਹ ਕਿ ਹੋਰ ਨੁਕਸਾਨ ਨਾ ਹੋਵੇ।
ਜੀਰਾ ਸਾਹਿਬ, ਇਹ ਵੀ ਕਹਿੰਦੇ ਨਜ਼ਰ ਆਏ ਕਿ ਜੇ ਤੁਹਾਨੂੰ ਪਤਾ ਹੈ ਕਹਿੰਦੇ ਦੱਸ ਦਿਓ, ਕਹਿੰਦੇ ਐਵੇਂ ਕਿਤੇ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ, ਕਹਿੰਦੇ ਤੁਸੀਂ ਪਹਿਲਾਂ ਪਤਾ ਕਰ ਲਈਏ।
ਤੇ ਉਹ ਬਾਜਵਾ ਸਾਹਿਬ ਨੂੰ ਅੰਦਰ ਲੈ ਕੇ ਗਏ ਆ, ਪੁੱਛ ਲੈਣ, ਬਾਜਵਾ ਸਾਹਿਬ ਦੱਸਣਗੇ।
ਠੀਕ ਹੈ, ਬਹੁਤ ਸ਼ੁਕਰੀਆ।
ਇਹ ਪੁੱਛਣ ਦਾ ਕੋਈ ਇਹ ਤਾਂ ਤਰੀਕਾ ਨਹੀਂ ਕਿ ਪਰਚਾ ਦੇ ਦਿਓ ਕਿਸੇ ਤੇ ਦਬਾ ਕੇ।
ਉਹ ਤਾਂ ਅਮਨ ਅਰੋੜਾ ਕਹਿੰਦੇ ਕਿ ਪਰਚਾ ਦਰਜ ਹੋਣਾ ਨਹੀਂ ਸੀ, ਪਹਿਲਾਂ ਹੀ ਸਾਨੂੰ ਦੱਸ ਦਿੰਦੇ, ਕਹਿੰਦੇ ਇਸ ਤਰੀਕੇ ਨਾਲ ਕਹਿੰਦੇ ਬਿਆਨ ਦੇਣਾ ਕਿੱਥੋਂ ਦੀ ਗੱਲ ਬਣੀ।
ਤਾਂ ਕੋਈ ਕੰਮ ਨਹੀਂ ਹੁੰਦਾ।
ਕਹਿੰਦੇ
ਤੇ ਤੁਸੀਂ ਜਿਹੜਾ ਅਖਬਾਰ ਦੇ ਵਿੱਚ ਬਿਆਨ ਆਇਆ ਹੈ ਉਹ ਤੁਹਾਡੀ ਪੁਲਿਸ ਦੀ ਇਨਫੋਰਮੇਸ਼ਨ ਆ। ਗੱਲ ਇਹ ਹੈ ਕਿ ਇਹਨਾਂ ਦੀ ਜਿਹੜੀ ਇੰਟੈਲੀਜੈਂਸੀ ਆ ਉਹ ਸਾਰੀ ਤਾਂ ਕਾਂਗਰਸ ਮਗਰ ਲਾਈ ਆ, ਜੇ ਉਹ ਗੈਂਗਸਟਰਾਂ ਮਗਰ ਲਾਓ, ਉਹ ਹਾਂ ਕੀ ਹੋ ਰਿਹਾ ਕੀ ਨਹੀਂ, ਉਹ ਲਾਉਣੀ ਹੈ ਤੇ ਅੱਤਵਾਦੀਆਂ ਮਗਰ ਲਾਓ।
ਮੀਟਿੰਗਾਂ ਦੇ ਵਿੱਚ ਕੀ ਹੋ ਰਿਹਾ, ਕੀ
ਜਿਹੜੇ ਇਹੋ ਜਿਹੇ ਲੋਕ ਜਿਹੜੇ ਇਹੋ ਜਿਹੇ ਘਟੀਆ ਕੰਮ ਕਰਦੇ, ਜਿਹੜੇ ਥਾਣਿਆਂ ਤੇ ਗ੍ਰਨੇਡ ਸੁੱਟਦੇ ਆ, ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰੋ, ਸਾਡੇ ਮਗਰ ਨਾ ਲਾਓ ਇਹ।
ਬਿਲਕੁਲ। ਕੁਲਬੀਰ ਜੀਰਾ ਸਾਡੇ ਨਾਲ ਸੀਗੇ, ਤਾਂ ਇਹਨਾਂ ਦਾ ਇਹ ਕਹਿਣਾ ਹੈ ਤੇ ਵੀ ਜਿਹੜਾ ਪੁਲਿਸ ਜਿਹੜੀ ਇੰਟੈਲੀਜੈਂਸ ਲਾਉਣੀ ਹੈ ਉਹ ਅੱਤਵਾਦੀਆਂ ਤੇ ਉਹ ਗੈਂਗਸਟਰਾਂ ਦੇ ਪਿੱਛੇ ਲਾਓ ਜਿਹੜੇ ਇਸ ਤਰੀਕੇ ਦੇ ਨਾਲ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨੇ। ਤੇ ਜਿਹੜਾ ਬਿਆਨ ਹੈ ਇਹ ਕਾਂਗਰਸ ਦਾ ਬਿਆਨ ਨਹੀਂ ਹੈਗਾ, ਇਹ ਆਲਰੇਡੀ ਕਹਿੰਦੇ ਅਖਬਾਰਾਂ ਦੇ ਵਿੱਚ ਆ ਚੁੱਕਿਆ ਹੈ। ਤਾਂ ਅੰਦਰ ਲੈ ਕੇ ਗਏ ਨੇ ਪ੍ਰਤਾਪ ਸਿੰਘ ਬਾਜਵਾ ਨੂੰ, ਕਹਿੰਦੇ ਉੱਥੇ ਪੁੱਛ ਲੈਣਗੇ ਵੀ ਕੀ ਹੈ ਕੀ ਨਹੀਂ ਹੈਗਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਪਾਸੇ ਨੂੰ ਜਿਹੜਾ ਤੁਸੀਂ ਸਾਹਮਣੇ ਦੇਖੋਗੇ ਬੈਂਸ ਸਾਹਿਬ ਉਹਦੀ ਤੇ ਸਾਰੇ ਸੁਖਪਾਲ ਸਿੰਘ ਖਹਿਰਾ, ਸਾਰੇ ਤਮਾਮ ਲੀਡਰ ਜਿਹੜੇ ਕਾਂਗਰਸ ਦੇ ਉਹ ਬੈਠੇ ਹੋਏ ਨੇ। ਇਹ ਤਸਵੀਰ ਹੈ ਤੁਹਾਡੇ ਨਾਲ। ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜਿਹੜੇ ਨੇ ਪੰਜਾਬ ਕਾਂਗਰਸ ਕਮੇਟੀ ਦੇ, ਉਹ ਲਗਾਤਾਰ ਪ੍ਰੋਟੈਸਟ ਕਰਦੇ ਨਜ਼ਰ ਆ ਰਹੇ ਨੇ।
ਦੇਖੋ, ਬਾਜਵਾ ਸਾਹਿਬ ਸੰਵਿਧਾਨਕ ਅਹੁਦੇ ਤੇ ਨੇ, ਬਹੁਤ ਉੱਚ ਅਹੁਦੇ ਤੇ ਨੇ। ਇਹ ਤੋਂ ਪਹਿਲਾਂ ਵੀ ਉਹ ਰਾਜ ਸਭਾ 'ਚ ਵੀ ਰਹੇ ਆ, ਬੜੀਆਂ ਮਿਨਿਸਟਰ ਵੀ ਰਹੇ ਆ ਪੰਜਾਬ ਦੇ। ਕਿਉਂਕਿ ਇਨਪੁਟ ਜਾਂ ਤਾਂ ਸਰਕਾਰ ਕੋਲ ਹੁੰਦੀ ਆ ਜਾਂ ਆਪੋਜੀਸ਼ਨ ਦੇ ਕੋਲ ਹੁੰਦੀ ਆ। ਤੇ ਜੇ ਹੁਣ ਸਰਕਾਰ ਨੂੰ ਆਪ ਨਹੀਂ ਦੀਂਹਦਾ ਹੈਗਾ ਸੀਗਾ ਕਿ ਪਹਿਲਾਂ ਇੱਥੇ ਲਗਭਗ 17 18 ਜਿਹੜੇ ਬਲਾਸਟ ਹੋਏ ਆ, ਤਾਂ ਉਹ ਉਹਨਾਂ ਦਾ ਤਾਂ ਹਾਲੇ ਕੋਈ ਨਿਚੋੜ ਹੀ ਨਹੀਂ ਹੈ, ਠੀਕ ਹੈ ਨਹੀਂ?
ਹੂੰ
ਤੁਸੀਂ ਇਹ ਦੇਖੋ ਵੀ ਮਨੋਰੰਜਨ ਕਾਲੀਆ ਜੀ ਦੇ ਉੱਤੇ ਘਰ ਦੇ ਉੱਤੇ ਬੰਬ ਬਲਾਸਟ ਹੋਇਆ ਕਿ ਥਾਣਿਆਂ ਤੇ ਹੋਏ, ਮੰਦਰਾਂ ਤੇ ਹੋਏ।
ਹੂੰ
ਜਦੋਂ ਐਦਾਂ ਦੀ ਸਿਚੁਏਸ਼ਨ ਪੈਦਾ ਹੋਵੇ ਤਾਂ ਨੇਚਰਲੀ ਜਿਹੜੇ ਪੋਲੀਟੀਕਲ ਜਿਹੜੇ ਓਪੋਨੈਂਟ ਜਿਹੜੇ ਲੋਕ ਆ, ਉਹਨਾਂ ਨੂੰ ਬੋਲਣਾ ਹੀ ਪੈਂਦਾ ਹੈਗਾ।
ਹੂੰ
He is a leader in of opposition in Punjab Vidhan Sabha,
ਹੂੰ ਹੂੰ
ਤਾਂ ਉਹਨਾਂ ਨੂੰ ਇਹ ਕਹਿਣਾ ਹੀ ਪਏਗਾ ਕਿ ਲਾ ਐਂਡ ਆਰਡਰ ਦੀ ਜਿਹੜੀ ਪ੍ਰੋਬਲਮ ਆ ਪੰਜਾਬ ਦੀ, ਬੜੀ ਮਤਲਬ ਖਰਾਬ ਹੋਈ ਹੋਈ ਆ।
ਹੂੰ
ਸੋ ਉਹ ਉਹਨਾਂ ਨੇ ਗੱਲ ਜਿਹੜੀ ਸੀ ਰੱਖੀ, ਕਿਉਂਕਿ ਕਈ ਪੇਪਰਸ ਦੇ ਵਿੱਚ ਵੀ ਕਈ ਥਾਈਂ ਤੇ ਮਤਲਬ ਕਿ ਸੀਗਾ, ਲਿਖ ਕੇ ਆ ਰਿਹਾ ਸੀਗਾ, ਤੇ ਇਹ ਵੀ ਸਰਕਾਰ ਦੇ ਲੋਕ ਵੀ ਕਹਿ ਰਹੇ ਸੀਗੇ ਕਿ ਉੱਥੋਂ ਡਰੋਨ ਦੇ ਰਾਹੀਂ ਜੀ, ਹਾਂਜੀ, ਚਾਹੇ ਨਸ਼ਾ ਵੀ ਆਂਦਾ, ਚਾਹੇ ਅਸਲਾ ਵੀ ਆਂਦਾ, ਸਾਰਾ ਕੁਛ ਹੀ ਆਂਦਾ ਹੈਗਾ।
ਹੂੰ ਹੂੰ
ਤਾਂ ਉਹਦੇ ਆਧਾਰ ਤੇ ਹੀ ਮੇਰਾ ਖਿਆਲ ਉਹਨਾਂ ਨੇ ਗੱਲ ਕੀਤੀ ਹੋਏਗੀ। ਬਾਕੀ ਉਹ ਆਪਣੀ ਗੱਲ ਰੱਖ ਚੁੱਕੇ ਹੈਗੇ ਆ ਜਿਹੜੀ ਰੱਖਣੀ ਹੈਗੀ ਆ।
ਹੂੰ ਹੂੰ
ਸੋ ਅੱਜ ਤਾਂ ਜਿਹੜੀ ਮੈਂ ਇਹ ਸੋਚਦਾ ਕਿ ਇਹ ਜਿਹੜੀ ਐ ਤਾਂ ਰਾਜਨੀਤਿਕ ਲੋਕ ਰੋਜ਼ ਹੀ ਬੋਲਦੇ ਰਹਿੰਦੇ ਹੈਗੇ ਆ, ਤੇ ਜੇ ਉਹਨਾਂ ਨੇ ਗੱਲ ਕੀਤੀ, ਇਹਦਾ ਮਤਲਬ ਇਹ ਨਹੀਂ ਹੈ ਕਿ ਸਗੋਂ ਸਰਕਾਰ ਨੂੰ ਉਹਨਾਂ ਦਾ ਸਹਿਯੋਗ ਲੈਣਾ ਚਾਹੀਦਾ ਸੀ ਕਿ ਉਲਟਾ ਪਰਚਾ ਹੀ ਦਰਜ ਕਰਕੇ ਰੱਖਤਾ ਹੈ।
ਹੂੰ ਹੂੰ ਹੂੰ
ਇਹ ਇੱਕ ਨਵੀਆਂ ਪਿੜਤਾਂ ਪਾਉਣ ਵਾਲੀ ਗੱਲ ਹੈ ਜਿਹੜੀ ਹੋਣੀ ਨਹੀਂ ਚਾਹੀਦੀ।
ਹੂੰ ਬਿਲਕੁਲ। ਤਾਂ ਇਹਨਾਂ ਦਾ ਕਹਿਣਾ ਕਿ ਵੀ ਸਹਿਯੋਗ ਲੈਣਾ ਚਾਹੀਦਾ ਸੀਗਾ ਸਦੀਕ ਸਾਹਿਬ ਵੀ ਨੇ। ਸਦੀਕ ਸਰ, ਤੁਸੀਂ ਕਿਵੇਂ ਦੇਖਦੇ ਹੋ, ਜਿਵੇਂ ਕੰਬੋਜ ਸਾਹਿਬ ਕਹਿ ਰਹੇ ਨੇ ਕਿ ਉਹਨਾਂ ਦਾ ਸਹਿਯੋਗ ਲੈਣਾ ਚਾਹੀਦਾ ਸੀਗਾ, ਪਰ ਉਹ ਤਾਂ ਕਹਿ ਰਹੇ ਕਿ ਵੀ ਪਹਿਲਾਂ ਦੱਸ ਦੇਣਾ ਚਾਹੀਦਾ ਸੀਗਾ, ਐਵੇਂ ਕਾਂਗਰਸ ਪ੍ਰੋਟੈਸਟ ਕਰਦੀ ਰੁਲਦੀ ਫਿਰਦੀ ਹੈ ਤੇ ਪ੍ਰੋਟੈਸਟ ਨਹੀਂ ਹੋਣੇ ਸੀਗੇ ਕਹਿੰਦੇ।
ਜਦੋਂ ਸੀਨੀਅਰ ਸੱਜਣ ਬੋਲ ਹਟਣ, ਮੈਂ ਉਸ ਤੋਂ ਮਗਰੋਂ ਕਦੇ ਬੋਲਿਆ ਨਹੀਂ ਹੈਗਾ। ਜੋ ਕਹਿ ਰਹੇ ਨੇ ਉਹ ਸੁਣ ਲਿਆ।
ਹੂੰ
ਮੈਂ ਕਾਂਗਰਸ ਵਰਕਰ ਹਾਂ, ਮੈਂ ਵੀ ਆ ਗਿਆ।
ਨਹੀਂ, ਉਹ ਤਾਂ ਤੁਸੀਂ ਬਾਜਵਾ ਸਾਹਿਬ ਦੇ ਹੱਕ 'ਚ ਇਹਨਾਂ ਨੇ ਵੀ ਕਿਹਾ ਕਿਉਂਕਿ
ਇਹ ਸਾਡਾ ਲੀਡਰ ਹੈ, ਲੀਡਰ ਦੇ ਹੱਕ 'ਚ ਹੱਕ ਹਰ ਕੋਈ ਹੁੰਦਾ।
ਹੂੰ ਹੂੰ
ਸਾਡਾ ਲੀਡਰ ਹੈ ਉਹ, ਲੀਡਰ ਦੇ ਹੱਕ 'ਚ ਹਰ ਕੋਈ ਹੁੰਦਾ।
ਹੂੰ ਤੁਸੀਂ ਇਸ ਤਰ੍ਹਾਂ ਆਏ ਹੋ, ਪਰ ਉਹ ਕਹਿ ਰਹੇ ਕਿ ਮੰਤਰੀ ਅਮਨ ਅਰੋੜਾ ਕਿ ਵੀ ਜੇ ਦੱਸ ਹੀ ਦਿੰਦੇ ਪਹਿਲਾਂ ਤੇ ਇਹੋ ਜਿਹਾ ਕਰਨਾ ਹੀ ਨਹੀਂ ਪੈਣਾ ਸੀ ਪ੍ਰੋਟੈਸਟ ਵਗੈਰਾ। ਤੁਹਾਨੂੰ ਲੱਗਦਾ ਨਹੀਂ ਕਿ ਬਾਜਵਾ ਸਾਹਿਬ ਨੂੰ ਦੱਸ ਦੇਣਾ ਚਾਹੀਦਾ ਸੀਗਾ ਪਹਿਲਾਂ?
ਦੇਖੋ, ਇਹ ਤਾਂ ਹੁਣ ਬਾਜਵਾ ਸਾਹਿਬ ਜਾਣਨ ਵੀ ਉਹਨਾਂ ਨੂੰ ਦੱਸਣਾ ਚਾਹੀਦਾ ਸੀ, ਨਹੀਂ ਦੱਸਣਾ, ਅਮਨ ਅਰੋੜਾ ਜੀ ਜਾਣਨ। ਅਸੀਂ ਤਾਂ ਵਰਕਰ ਹੈ, ਜੋ ਪਾਰਟੀ ਦਾ ਹੁਕਮ ਹੈ ਅਸੀਂ ਆ ਗਏ।
ਕਹਿੰਦੇ ISI ਨਾਲ ਕਨੈਕਸ਼ਨ ਹੈ, ਅੱਤਵਾਦੀਆਂ ਨਾਲ ਕਨੈਕਸ਼ਨ ਹੋ ਸਕਦੇ ਆ ਕਹਿੰਦੇ ਬਾਜਵਾ ਸਾਹਿਬ।
ਜਿਹੜੇ ਕਹਿੰਦੇ ਨੇ ਉਹਨਾਂ ਨੂੰ ਪਤਾ ਹੋਊਗਾ, ਮੈਨੂੰ ਤਾਂ ਪਤਾ ਨਹੀਂ ਹੈ।
ਤੁਸੀਂ ਮੰਨਦੇ ਹੋ, ਤੁਸੀਂ ਦੌਰ ਦੇਖਿਆ ਪੁਰਾਣਾ, ਤੁਸੀਂ ਹੰਡਾਇਆ ਪਿੰਡੇ ਤੇ ਵੀ, ਤੁਸੀਂ ਮੰਨਦੇ ਹੋ ਕਿ ਕਨੈਕਸ਼ਨ ਹੋ ਸਕਦਾ ਬਾਜਵਾ ਸਾਹਿਬ ਦਾ?
ਹਾਂਜੀ ਹਾਂਜੀ, ਨਹੀਂ, ਮੈਂ ਕਿਵੇਂ ਕਹਿ ਸਕਦਾ? ਇੱਕ ਲੀਡਰ, ਹਾਂਜੀ, ਸਾਡੀ ਪਾਰਟੀ ਦਾ ਕਾਂਗਰਸੀ ਲੀਡਰ, ਹਾਂਜੀ, ਕਾਂਗਰਸੀ ਲੀਡਰ ਹੋਵੇ ਔਰ ਉਹਦੇ ਕਿਸੇ ਇਹੋ ਜਿਹੇ ਏਜੰਸੀ ਨਾਲ ਕੋਈ ਤਾਲੁਕਾਤ ਹੋਣ, ਮੈਂ ਤਾਂ ਮੰਨਦਾ ਨਹੀਂ ਹੈ।
ਤੁਸੀਂ ਨਹੀਂ ਮੰਨਦੇ, ਪਰ ਉਹ ਲਗਾਤਾਰ ਕਹਿ ਰਹੇ ਨੇ ਤੁਹਾਡੇ ਖਿਲਾਫ ਹੀ ਪ੍ਰੋਟੈਸਟ ਹੋ ਰਿਹਾ, ਕਹਿੰਦੇ ਕਾਂਗਰਸ ਦੇ ਖਿਲਾਫ ਪ੍ਰੋਟੈਸਟ ਕਰਦੇ ਆ, ਕਹਿੰਦੇ ਆਮ ਆਦਮੀ ਪਾਰਟੀ ਪ੍ਰੋਟੈਸਟ ਸੜਕਾਂ ਤੇ ਉਤਰੀ ਹੋਈ ਹੈ।
ਪਾਰਟੀਆਂ ਦਾ ਕੰਮ ਕੀ ਹੈ? ਇੱਕ ਦੂਜੇ ਦੇ ਖਿਲਾਫ ਪ੍ਰੋਟੈਸਟ ਕਰਨਾ, ਹੋਰ ਕੰਮ ਕੀ ਹੈ ਪਾਰਟੀਆਂ ਦਾ?
ਸਰਕਾਰ ਵੀ ਤੁਹਾਡੇ ਖਿਲਾਫ ਕਰੇ, ਸਰਕਾਰ ਨੂੰ ਅਜਿਹਾ ਕੀ ਨੌਬਤ ਆ ਗਈ ਕਿ ਤੁਹਾਡੇ ਖਿਲਾਫ ਪ੍ਰੋਟੈਸਟ ਕਰਨ ਅੱਜ?
ਇਹ ਸਰਕਾਰ ਜਾਣ ਸਕਦੀ ਹੈ। ਇਹ ਸਵਾਲ ਤੁਸੀਂ ਇਹ ਸਵਾਲ ਸਰਕਾਰ ਨੂੰ ਕਰੋ ਨਾ।
ਹੂੰ
ਇਹ ਸਵਾਲ ਸਰਕਾਰ ਨੂੰ ਕਰੋ ਵੀ ਉਹ ਕਿਉਂ ਕਰ ਰਹੇ ਨੇ।
ਹੈਲੋ, ਤੁਹਾਨੂੰ ਅਕਲ ਨਹੀਂ ਹੈਗੀ? ਜਦੋਂ ਮੈਂ ਰੋਕ ਰਿਹਾ ਇੱਧਰ ਤੁਹਾਨੂੰ ਬਿਲਕੁਲ ਦੇਖ ਆਵਾਜ਼ ਮਾਰੇ, ਫਿਰ ਐ ਧੱਕਾ ਥੋੜੀ ਮਾਰੇਗਾ ਤੂੰ।
ਆਵਾਜ਼ ਮਾਰੇ। ਧੱਕਾ ਥੋੜੀ ਮਾਰਿਆ ਸਰ।
ਬਿਲਕੁਲ ਬੇਵਕੂਫ ਹੈ ਤੂੰ ਤੇ। ਸਰ, ਇਹ ਜਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਨੇ, ਹੁਣ ਕੀ ਲੱਗਦਾ ਕਿ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ ਜਾਂ ਕੀ ਚੀਜ਼ਾਂ ਹੋ ਸਕਦੀਆਂ ਨੇ?
ਦੇਖੋ ਜੀ, ਕਾਨੂੰਨ ਲਾਉਣ ਜਿਹੜੇ ਲੋਕ ਨੇ ਉਹ ਇਹਨਾਂ ਗੱਲਾਂ ਨੂੰ ਜਾਣਦੇ ਨੇ। ਮੈਂ ਇਸ ਗੱਲ ਬਾਰੇ ਕੁਝ ਨਹੀਂ ਕਹਿ ਸਕਦਾ। ਪਾਰਟੀ ਨੇ ਜੋ ਇਸ ਵੇਲੇ ਫੈਸਲਾ ਕੀਤਾ, ਅਸੀਂ ਪਾਰਟੀ ਦੇ ਨਾਲ ਹਾਂ।